ਰਾਤ ਬਾਈ ਜੀ ਪਹੁੰਚ ਗਏ ਸੀ ਆਪਾਂ ਦੀਨਾਨਗਰ ਤੇ ਸਵੇਰੇ ਉੱਠ ਕੇ ਆਪਾਂ ਨਹਾ ਧੋ ਕੇ ਚੱਕੀ ਗੱਡੀ ਤੇ ਨਿਕਲ ਗਏ, ਕਿਉਂਕਿ ਅੱਜ ਆਪਾਂ ਚੱਲੇ ਸੀ ਆਪਣੇ ਨਾਨਕੇ। ਸਭ ਤੋਂ ਪਹਿਲਾਂ ਜਾ ਕੇ ਬ੍ਰੇਕ ਲਾਈ ਆਪਾਂ ਬਾਈ ਜੀ ਦੀਨਾਨਗਰ ਦੇ ਬੱਸ ਸਟੈਂਡ ਤੇ, ਕਿਉਂਕਿ ਇੱਥੋਂ ਲੈਣਾ ਸੀ ਆਪਾਂ ਫਰੂਟ। ਤੇ ਫਰੂਟ ਲੈ ਲਿਆ ਵਾ ਤੇ ਚੱਲੇ ਆ ਹੁਣ ਆਪਾਂ ਨਾਨੀ ਘਰ ਆਏ।
ਸ਼ਾਪਿੰਗ ਵੀ ਕਰਾਂਗੇ ਬਾਜ਼ਾਰੋਂ।
ਸ਼ਾਪਿੰਗ ਇਹਨੂੰ ਹੋਰ ਕਿਤੇ ਵੀ ਜਾਵੇ ਸ਼ਾਪਿੰਗ ਦਾ ਹੀ ਰਹਿੰਦਾ, ਸ਼ਾਪਿੰਗ ਵੀ ਕਰਾਂਗੇ।
ਮੈਨੂੰ ਆਉਣ ਲੱਗੇ ਵੀ ਨਹੀਂ ਕਰਵਾਈ।
ਫਰੂਟ ਲੈ ਕੇ ਨਿਕਲੇ ਹੀ ਸੀ ਤੇ ਬਾਈ ਜੀ ਅੱਗੇ ਲੱਗਿਆ ਹੋਇਆ ਸੀਗਾ ਫਾਟਕ ਤੇ ਇਹਦੇ ਚੱਕਰ 'ਚ ਪ੍ਰੀਤ ਵੀ ਗੁੱਸਾ ਹੋ ਗਈ।
ਕਿੱਦਾਂ ਬੋਲੇ ਮੈਨੂੰ ਗੁੱਸੇ 'ਚ?
ਕਿੱਦਾਂ ਬੋਲੇ ਗੁੱਸੇ 'ਚ ਫੇਰ ਤੂੰ?
ਨਹੀਂ, ਉਦੋਂ ਬਾਹਰ ਆ ਕੇ ਵੀ ਗੁੱਸੇ 'ਚ ਬੋਲਦੇ ਹੋ, ਫਿਰ ਬਾਹਰ ਕਿਉਂ ਲੈ ਕੇ ਆਉਂਦੇ ਹੋ?
ਤੇ ਫੇਰ ਤੂੰ ਹਰ ਗੱਲ ਦਾ ਸ਼ੋਟ ਲੈ ਲੈ, ਸ਼ੋਟ ਲੈ ਲੈ, ਕੋਈ ਗੱਲ ਚੱਜ ਦੀ ਵੀ ਕਰ ਲਿਆ ਕਰ।
ਫਾਟਕ ਲੱਗਾ ਵਾ, ਮੈਂ ਕਦੇ ਦੇਖੀ ਨਹੀਂ ਟ੍ਰੇਨ।
ਟ੍ਰੇਨ ਦੇਖੀ ਨਹੀਂ ਤੂੰ ਕਦੇ? ਦੱਸੋ, ਟ੍ਰੇਨ ਨਹੀਂ ਦੇਖੀ? ਨਿੱਕੀ ਜਿਹੀ ਗੱਲ, ਬਹੁ ਟ੍ਰੇਨ ਲੰਘਣੀ, ਮੇਰੀ ਵੀਡੀਓ ਬਣਾ ਦੇ।
ਹੈ ਦੂਰੋਂ, ਪਰ ਵਿੱਚ ਬੈਠੀ ਨਹੀਂ।
ਹਾਂ, ਤੇ ਫੇਰ ਹੁਣ ਤੂੰ ਵਿੱਚ ਬਹਿ ਜਾਣਾ ਉਹਦੇ।
ਗੁੱਸੇ 'ਚ ਕਿਉਂ ਬੋਲੇ?
ਤੂੰ ਵਿੱਚ ਬਹਿ ਜਾਣਾ ਹੁਣ। ਸੌਰੀ ਕਹੋ ਤੈਨੂੰ, ਦੱਸੋ।
ਮੈਂ ਨਹੀਂ ਬਣਾਉਣਾ।
ਹੁਣ ਤੂੰ ਵਿੱਚ। ਸਾਰਾ ਗੁੱਸਾ ਮੈਡਮ ਦਾ ਬਈ ਟ੍ਰੇਨ ਨੂੰ ਦੇਖ ਕੇ ਸ਼ਾਂਤ ਹੋ ਗਿਆ, ਕਿਉਂਕਿ ਟ੍ਰੇਨ ਇਹਦੇ ਨਾਲ ਮੈਚਿੰਗ ਕਰਕੇ ਆ ਗਈ ਸੀ। ਇੰਨੀ ਜਿਹੀ ਗੱਲ ਤੇ ਖੁਸ਼ ਹੋ ਗਈ ਕਿ ਟ੍ਰੇਨ ਮੇਰੇ ਨਾਲ ਮੈਚਿੰਗ ਕਰਕੇ ਆਈ ਆ। ਆ ਗਈ, ਆ ਗਈ, ਆ
ਹਾਏ, ਮੇਰੇ ਨਾਲ ਮੈਚਿੰਗ ਆ।
ਮੈਚਿੰਗ ਆ ਤੇਰੇ ਨਾਲ।
ਮੇਰੇ ਨਾਲ ਮੈਚਿੰਗ ਆ, ਤਾਂ ਹੀ ਤਾਂ ਤੁਹਾਨੂੰ ਕਹਿ ਰਹੀ ਸੀਗੀ ਕੈਮਰਾ ਔਨ ਕਰੋ।
ਮੁੜ ਕੇ ਜਾ ਕੇ ਬ੍ਰੇਕ ਲਾਈ ਬਾਈ ਜੀ ਆਪਾਂ ਪਿੰਡ ਤੇ ਮੈਡਮ ਕੁੱਤੇ ਤੋਂ ਡਰਦੀ ਗੱਡੀ ਚੋਂ ਬਾਹਰ ਨਾ ਨਿਕਲੇ। ਡੌਗ ਬਾਹਰ ਬੈਠਾ, ਮੈਂ ਨਹੀਂ ਬਾਹਰ ਨਿਕਲਣਾ।
ਮੈਂ ਨੀ ਨਿਕਲਣਾ ਵਾ।
ਚੱਲ, ਤੇ ਅੰਦਰ ਹੀ ਬੈਠਣਾ।
ਪਿਛਲੀ ਵਾਰੀ ਪੈ ਗਿਆ ਸੀ।
ਭੌਂਕੇਗਾ ਵੀ ਤੇ ਕਹੋ ਹਟ, ਤੇ ਆਪੇ ਪਿੱਛੇ ਹਟ ਜਾਂਦਾ ਉਹ।
ਉਹ ਪੂੰਛ ਹਿਲਾਉਣ ਲੱਗ ਪਿਆ ਵਾ।
ਚੱਲ ਹੁਣ ਮੂੰਹ ਬਣਾ ਕੇ ਬੈਠੀ ਆ।
ਉਰੇ ਆ ਗਿਆ ਮੇਰੇ ਕੋਲ।
ਉਹ ਆ ਗਿਆ ਜੀ, ਆ ਗਿਆ, ਉੱਠ ਕੇ ਆ ਗਿਆ ਜੀ।
ਡਰੋਗੇ ਤੇ ਪਊਗਾ ਹੀ ਉਹ।
ਹਲ ਦੱਸ। ਮੁੜ ਕੇ ਬਾਈ ਜੀ ਘਰ ਪਹੁੰਚ ਕੇ ਸਾਰਿਆਂ ਨੂੰ ਮਿਲਿਆ, ਨਾਨੀ ਨੂੰ, ਮਾਮੀ ਨੂੰ, ਗੱਲਾਂ ਬਾਤਾਂ ਮਾਰੀਆਂ। ਮੁੜ ਕੇ ਸ਼ਾਮ ਨੂੰ ਮਾਮੀ ਕਹਿੰਦੇ ਜਾ ਕੇ ਲਾੜੀ ਨੂੰ ਜਾ ਮੋਟਰ ਤੇ ਗੇੜਾ ਹੀ ਕਢਾ ਲਿਆ। ਸ਼ਾਮੀਂ ਬਾਈ ਆ ਗਏ ਆਪਾਂ ਮੋਟਰ ਤੇ, ਤੇ ਮੋਟਰ ਤੇ ਫਿਰ ਥੋੜ੍ਹੀ ਬਹੁਤੀ ਮਸਤੀ ਮੁਸਤੀ ਕੀਤੀ, ਨਾਲੇ ਸ਼ੂਟ ਸ਼ਾਟ ਕੀਤਾ। ਸ਼ੂਟ ਕਰਦੇ ਵੇਖ ਸਾਨੂੰ ਗੁੜੀਆ ਵੀ ਕੋਲੇ ਆ ਗਈ, ਕਹਿੰਦੀ ਚਾਚੂ ਮੇਰੀ ਵੀ ਵੀਡੀਓ ਬਣਾ ਦਿਓ ਪ੍ਰੀਤ ਨਾਲ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਬਣਾ ਦਿੰਨੇ ਆਂ। ਮੁੜ ਕੇ ਭਰਾਵਾ ਮਸਤੀ ਕਰਦੇ ਸਾਨੂੰ ਕਾਫੀ ਟਾਈਮ ਹੋ ਗਿਆ ਸੀ ਤੇ ਘਰੋਂ ਵੀ ਫੋਨ ਆ ਗਿਆ ਸੀ, ਘਰ ਦੇ ਕਹਿੰਦੇ ਆ ਕੇ ਚਾਹ ਪਾਣੀ ਪੀ ਲਓ। ਤੇ ਮੁੜ ਕੇ ਬਾਈ ਨਿਕਲ ਗਏ ਆਪਾਂ ਘਰ ਨੂੰ। ਮੋਟਰ ਦਾ ਵਲੌਗ ਦੋਸਤੋ ਇੱਕ ਦੋ ਦਿਨਾਂ ਤੱਕ ਸਾਰਾ ਪਾਵਾਂਗੇ ਆਪਾਂ। ਸਾਡੇ ਘਰ ਪਹੁੰਚਦੇ ਨੂੰ ਬਾਈ ਜੀ ਮਾਮੀ ਨੇ ਚਾਹ ਪਕੌੜੇ ਬਣਾ ਕੇ ਤਿਆਰ ਰੱਖੇ ਹੋਏ ਸੀਗੇ। ਕਿੱਡੀ ਪਲੇਟ ਭਰੀ ਆ ਪਕੌੜਿਆਂ ਦੀ, ਦੇਖੋ ਤੁਹਾਡੀ ਨੂੰਹ ਨੇ ਕਿੱਡੀ ਪਲੇਟ ਭਰੀ ਆ ਨੂੰਹ ਪਕੌੜਿਆਂ ਦੀ। ਉਧਰ ਨਾਨੀ ਦੀ ਥਾਲੀ ਆ।
ਨਾਨੀ ਨੇ ਲੁਕੋ ਲਈ ਆ।
ਨੂੰਹ ਨੇ ਵੇਖੋ ਤੁਸੀਂ ਕਿੱਡੀ ਥਾਲੀ ਭਰੀ ਆ ਪਕੌੜਿਆਂ ਦੀ ਆ। ਬੱਲੇ ਬੱਲੇ ਬੱਲੇ, ਇੰਨੇ ਖਾ ਲੈਣੇ ਨੇ, ਇੰਨੇ ਖਾ ਲੈਣੇ। ਮੁੜ ਕੇ ਰਾਤੀਂ ਖਾ ਪੀ ਕੇ ਤੇ ਬਾਈ ਜੀ ਨਾਨੀ ਹੁਣਾਂ ਤੋਂ ਲਈ ਇਜਾਜ਼ਤ ਤੇ ਪਾ ਲਈ ਗੱਡੀ ਦੀਨਾਨਗਰ ਨੂੰ। ਰਾਸਤੇ 'ਚ ਜਾਂਦੇ ਹੋਏ ਮੈਂ ਕਿਹਾ ਚਲੋ ਆਈਸਕ੍ਰੀਮ ਲੈ ਜਾਂਦੇ ਆ ਭੈਣ ਹੁਣਾਂ ਵਾਸਤੇ। ਮੁੜ ਕੇ ਆਈਸਕ੍ਰੀਮ ਲੈ ਕੇ ਤੇ ਬਾਈ ਜੀ ਨਿਕਲ ਪਏ ਆਪਾਂ ਘਰ ਨੂੰ, ਪਰ ਪ੍ਰੀਤ ਤੋਂ ਸਬਰ ਨਾ ਹੋਵੇ, ਇਹ ਕਹਿੰਦੀ ਗੱਡੀ 'ਚ ਹੀ ਖਾ ਲਾਂ ਮੈਂ ਆਈਸਕ੍ਰੀਮ।
ਥੋੜ੍ਹੀ ਜਿਹੀ ਮੈਂ ਇੱਥੇ ਹੀ ਖਾ ਲਾਂ, ਉੱਥੇ ਥੋੜ੍ਹੀ ਮਿਲਣੀ ਹੈ। ਇਹਨਾਂ ਵਾਸਤੇ ਲਿੱਤੀ ਨਹੀਂ।
ਕੁੜੀ ਵਾਸਤੇ ਲਿੱਤੀ ਹੈ, ਤੇਰੇ ਵਾਸਤੇ ਤਾਂ ਨਾ ਲਿੱਤੀ ਹੈ, ਮੋਟਿਆ ਜੀ ਆ।
ਤੇ ਮੈਂ ਤੁਹਾਡੀ ਵਹੁਟੀ ਆ।
ਵਹੁਟੀ ਆ, ਤੇਰੇ ਵਾਸਤੇ ਨਹੀਂ ਲਿੱਤੀ ਹੈਗੀ।
ਆਪਣੀ ਭੈਣ ਜੋਗੀ ਲਿੱਤੀ ਹੈ।
ਤੇ ਮੰਮੀ, ਵਹੁਟੀ ਕੋਈ ਮਾਇਨੇ ਨਹੀਂ ਰੱਖਦੀ।
ਨਹੀਂ, ਵਹੁਟੀ ਜਦੋਂ ਭੈਣ ਖਾਏਗੀ ਉਦੋਂ ਖਾ ਲੈ।
ਮੁੜ ਕੇ ਆਈਸਕ੍ਰੀਮ ਲੈ ਕੇ ਤੇ ਪਹੁੰਚ ਗਏ ਆਪਾਂ ਘਰੇ। ਚਲੋ ਵੀ ਪਹੁੰਚ ਗਏ, ਚਲੋ ਉੱਤਰ।
ਆਈਸਕ੍ਰੀਮ ਮੈਂ ਹੀ ਫੜੀ ਰੱਖਾਂ?
ਫੜੀ ਰੱਖ। ਰਸਤੇ 'ਚ ਹੀ ਖਾਣ ਲੱਗੀ ਸੀ, ਕਹਿੰਦੀ ਮੈਂ ਖਾ ਲਵਾਂ ਰਸਤੇ 'ਚ। ਮੈਂ ਕਿਹਾ ਭੈਣ ਵਾਸਤੇ ਲਿੱਤੀ, ਤੇਰੇ ਵਾਸਤੇ ਨਹੀਂ ਮੈਂ ਲਿੱਤੀ।
ਕਹਿੰਦਾ ਮੈਂ ਆਪਣੀ ਭੈਣ ਲਈ ਲੈ ਕੇ ਆਇਆ ਵਾਂ। ਮੈਂ ਕਿਹਾ ਜਨਾਨੀ ਖਾ ਲੂਗੀ, ਫਿਰ ਕੀ ਹੋ ਗਿਆ?
ਜਨਾਨੀ ਖਾਂਦੀ ਰਹਿੰਦੀ ਹੈ।
ਭੈਣ ਵੀ ਉਹੀ ਬੋਲੀ ਬੋਲਦੀ।
ਕਹਿੰਦੇ ਆ ਨਾ ਲਾਲਚ ਬੁਰੀ ਬਲਾ ਹੁੰਦੀ ਆ ਬਾਈ ਜੀ। ਜਿੰਨਾ ਪ੍ਰੀਤ ਨੂੰ ਚਾਅ ਸੀ ਆਈਸਕ੍ਰੀਮ ਦਾ, ਉਨੀ ਇਹਦੇ ਨਾਲ ਮਾੜੀ ਹੋਈ। ਰੋਟੀ ਰਾਟੀ ਖਾ ਕੇ ਤੇ ਬਾਈ ਜੀ ਮਾਸੀ ਨੇ ਨਾ ਸਾਰਿਆਂ ਨੂੰ ਆਈਸਕ੍ਰੀਮ ਪਾ ਕੇ ਦਿੱਤੀ, ਬਟ ਪ੍ਰੀਤ ਨੇ ਨਹੀਂ ਖਾਧੀ। ਕਹਿੰਦੀ ਨਹੀਂ ਮੈਂ ਨਹੀਂ ਖਾਣੀ। ਇਹਨੂੰ ਲੱਗਿਆ ਸ਼ਾਇਦ ਇੱਕ ਡੱਬਾ ਹੋਰ ਪਿਆ ਆਈਸਕ੍ਰੀਮ ਦਾ, ਮੈਂ ਉਹ ਖਾ ਲੂੰਗੀ।
ਉਹ ਲੈ ਖਾ ਲਾ ਪੁੱਤਰ।
ਨਹੀਂ, ਤੁਸੀਂ ਖਾ ਲਓ,
ਖਾ ਲਾ ਖਾ ਲਾ, ਛੱਡਣੀ ਵੀ ਨਹੀਂ ਇਹਨੇ। ਮਨਾ ਇੰਨਾ ਮਨਾ ਕਰ ਰਹੀ ਹੈ ਤੇ ਰਹਿਣ ਦੋ ਮਾਸੀ, ਰਹਿਣ ਦੋ।
ਖਾ ਲਓ ਤੁਸੀਂ।
ਲੈ ਭੈਣ, ਲੈ ਅੰਕੂ ਤੂੰ ਖਾ ਲਾ ਪੁੱਤ।
ਆਏ ਹੋਏ ਵੇਖਿਓ ਹੁਣ ਨਹੀਂ ਖਾਣੀ
ਅੰਦਰ ਕਿਚਨ 'ਚ ਦੇਖਿਆ ਇੱਕ ਡੱਬਾ ਹੋਰ ਪਿਆ।
ਧਿਆਨ ਇਹਦਾ ਵਿੱਚੇ ਰਹਿਣਾ ਆ।
ਹੈ।
ਅੰਦਰ ਕਿਚਨ 'ਚ ਦੇਖਿਆ ਇੱਕ ਡੱਬਾ ਹੋਰ ਪਿਆ।
ਅੱਛਾ। ਅਸੀਂ ਸਾਰੇ ਨੇ ਬਾਈ ਆਈਸਕ੍ਰੀਮ ਖਾ ਲਈ, ਪਰ ਇਹਨੇ ਖਾਧੀ ਨਹੀਂ। ਬਾਅਦ ਚ ਮੈਨੂੰ ਕਹਿੰਦੀ ਇੱਧਰ ਆਓ, ਤੁਹਾਨੂੰ ਇੱਕ ਚੀਜ਼ ਦਿਖਾਵਾਂ। ਮੈਂ ਕਿਹਾ ਪਤਾ ਨਹੀਂ ਕੀ ਵਿਖਾਉਣਾ ਇਹਨੇ। ਮੈਂ ਕਿਹਾ ਚਲੋ ਬਾਈ। ਕਹਿੰਦੀ ਇਹਨਾਂ ਨੇ ਇੱਕ ਡੱਬਾ ਕਿਚਨ 'ਚ ਰੱਖਿਆ ਹੋਇਆ ਆਈਸਕ੍ਰੀਮ ਦਾ।
ਮੈਂ ਪਤਾ ਕਿਉਂ ਨਹੀਂ ਆਈਸਕ੍ਰੀਮ ਖਾਧੀ? ਆਪਣੇ ਨੰਬਰ ਬਣਾਉਣ ਵਾਸਤੇ।
ਅੱਛਾ
ਮੈਂ ਦੇਖਿਆ ਸੀ ਕਿਚਨ 'ਚ ਇੱਕ ਹੋਰ ਡੱਬਾ ਪਿਆ ਸੀ।
ਅੱਛਾ। ਕਹਿੰਦੀ ਚਲੋ ਹੁਣ ਆਪਾਂ ਖਾਂਦੇ ਹਾਂ ਆਈਸਕ੍ਰੀਮ, ਆਪਾਂ ਨੂੰ ਜ਼ਿਆਦਾ ਮਿਲੂਗੀ। ਜਦੋਂ ਭਰਾਵਾ ਡੱਬਾ ਖੋਲ ਕੇ ਵੇਖਿਆ ਤੇ ਵਿੱਚ ਭਾਂਡੇ ਧੋਣ ਵਾਲਾ ਸਾਬਣ। ਇਹ ਤਾਂ ਸਾਬਣ ਆ। ਖਾ ਲਾ ਆਈਸਕ੍ਰੀਮ, ਫੜ ਲਾ। ਮੈਨੂੰ ਵੀ ਲੈ।
ਮੈਂ ਉੱਥੋਂ ਵੀ ਨਹੀਂ ਖਾਧੀ।
ਮਾਸੀ ਆਈਸਕ੍ਰੀਮ ਦੇ ਰਹੀ ਸੀ, ਖਾਧੀ ਨਹੀਂ। ਕਹਿੰਦੀ ਕਿਚਨ 'ਚ ਬਾਬੂ ਇੱਕ ਡੱਬਾ ਪਿਆ ਹੋਰ ਆਈਸਕ੍ਰੀਮ ਦਾ।
ਭਾਂਡੇ ਮਾਂਜਣ ਵਾਲਾ ਸਾਬਣ ਕੌਣ ਪਾਉਂਦਾ ਇਹਦੇ 'ਚ?
ਮੁੜ ਕੇ ਕਹਿੰਦੀ ਮੈਂ ਫਰਿੱਜ 'ਚ ਦੇਖ ਕੇ ਆਨੀ ਆ, ਉਹਦੇ 'ਚ ਸ਼ਾਇਦ ਬਚੀ ਪਈ ਹੋਵੇ। ਫਰਿੱਜ 'ਚ ਮੁੜ ਕੇ ਉਹ ਵਾਲਾ ਡੱਬਾ ਕੱਢ ਕੇ ਲਿਆਂਦਾ ਤੇ ਉਹ ਵੀ ਖਾਲੀ। ਖਾਲੀ ਡੱਬਾ ਫਰਿੱਜ 'ਚ ਲਾ ਰੱਖਿਆ ਵਾ। ਉਦੋਂ ਹੀ ਕਹਿੰਦੇ ਜਦੋਂ ਚੀਜ਼ ਮਿਲੇ ਖਾ ਲੈਣੀ ਚਾਹੀਦੀ ਆ। ਉਦੋਂ ਨਹੀਂ ਮਾਸੀ ਜੀ ਖਾ ਲਓ ਤੁਸੀਂ, ਮੈਂ ਖਾ ਲੂੰਗੀ। ਖਾ ਲਾ।
ਮੈਨੂੰ ਹੁਣ ਸਤਾਓ ਨਾ, ਚੁੱਪ ਕਰ ਜਾਓ। ਮੈਂ ਨਾ ਖਾਣੀ ਆ, ਮੇਰਾ ਦਿਲ ਕਰਦਾ।
ਮੁੜ ਕੇ ਮੈਨੂੰ ਕਹਿੰਦੀ ਮੈਂ ਤਾਂ ਖਾਣੀ ਐ ਆਈਸਕ੍ਰੀਮ, ਜਿੱਥੋਂ ਮਰਜ਼ੀ ਲਿਆ। ਫਿਰ ਭਰਾਵਾ ਰਾਤ ਨੂੰ ਇਹਨੂੰ ਆਈਸਕ੍ਰੀਮ ਲਿਆ ਕੇ ਖਵਾਈ। ਤੇ ਆਹ ਵਾਲਾ ਵਲੋਗ ਕਰਦੇ ਆ ਉਰੇ ਐਂਡ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ।